ਮਾਮਲਾ ਕੋਰਟ ਦੇ ਵਿਚਾਰ ਅਧੀਨ ਹੁੰਦਿਆਂ ਹੋਇਆਂ ਵੀ ਪਰਿਵਾਰ ਨੂੰ ਕੀਤਾ ਜਾ ਰਿਹਾ ਹੈ ਕੁਝ ਵਿਅਕਤੀਆਂ ਵੱਲੋਂ ਤੰਗ ਪਰੇਸ਼ਾਨ। ਪਰਿਵਾਰ ਨੇ ਲਾਏ ਗੰਭੀਰ ਦੋਸ਼। ਆਓ ਜਾਣਦੇ ਹਾਂ ਕੀ ਹੈ ਸਾਰਾ ਮਾਮਲਾ।
ਹਾਂਜੀ ਭਾਜੀ, ਆਪਣਾ ਕੀ ਨਾਮ ਹੈ ਕੀ ਜੀ?
ਸਰ, ਨਾਮ ਮੇਰਾ ਸੁਖਵਿੰਦਰ ਸਿੰਘ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਗੁਰੂ ਨਾਨਕ ਕਲੋਨੀ ਨਿਊ ਹਮੀਰਪੁਰਾ ਦੇ ਰਹਿਣ ਵਾਲੇ ਹਾਂ।
ਹਾਂਜੀ, ਕੀ ਮੈਟਰ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ ਤੁਸੀਂ ਅੱਜ?
ਸਰ, ਸਾਡਾ ਕੇਸ ਚੱਲ ਰਿਹਾ ਹੈ 2022 ਦੇ 22 ਤੋਂ, ਤਿਲਕ ਰਾਜ ਗੰਭੀਰ ਪੁੱਤਰ ਹੰਸਰਾਜ ਨਾਲ, ਜਿਹਦੇ ਵਿੱਚ ਕੀ ਉਹ ਮਾਲਕ ਨਹੀਂ ਹੈਗਾ, ਉਹ ਕਬਜ਼ਾ ਕਰਨ ਆਇਆ ਸੀ ਜਤਿੰਦਰ ਸਿੰਘ ਨਾਲ ਰਣਜੀਤ ਸਿੰਘ ਨੂੰ ਲੈ ਕੇ।
ਸਰ, ਕਿਸ ਚੀਜ਼ ਦਾ ਮੈਟਰ ਹੈਗਾ? ਕਿਸ ਚੀਜ਼ ਨੂੰ ਲੈ ਕੇ ਕਬਜ਼ਾ ਕੀਤਾ ਜਾ ਰਿਹਾ ਸੀ?
ਇਹ ਅਸੀਂ ਪਲਾਟ ਲਿਆ ਸੀ 2003 ਦੇ ਵਿੱਚ ਵਰਿੰਦਰ ਕੁਮਾਰ ਪੁੱਤਰ ਬਨਾਰਸੀ ਲਾਲ ਕੋ।
ਕਿਹੜੀ ਜਗ੍ਹਾ?
ਇਹ ਆਪਣਾ ਹਮੀਰਪੁਰਾ ਗੁਰੂ ਨਾਨਕ ਕਲੋਨੀ ਵਿੱਚ।
ਠੀਕ ਹੈ ਜੀ, ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਇਹ 2003 ਦੇ ਵਿੱਚ ਪਲਾਟ ਲਿਆ ਸੀ ਇਹ, ਅਸੀਂ ਰਜਿਸਟਰੀ ਕਰਾਈ ਆ ਵਰਿੰਦਰ ਕੁਮਾਰ ਪੁੱਤਰ ਬਨਾਰਸੀ ਲਾਲ ਕੋਲੋਂ। ਉਹਦੇ ਵਿੱਚ ਇਹ ਦਲਾਲ ਆ ਤਿਲਕ ਰਾਜ ਗੰਭੀਰ। ਤਿਲਕ ਰਾਜ ਗੰਭੀਰ ਦਲਾਲ ਆ। ਜਦੋਂ ਇਹਨਾਂ ਰਜਿਸਟਰੀ ਕੀਤੀ, ਮੇਰੇ ਫਾਦਰ ਸਾਹਿਬ ਹੋਣੀ ਇਹ ਅਨਪੜ੍ਹ ਹੈਗੇ ਆ, ਮੇਰੀ ਮੰਮੀ ਦਾ ਨਾਂ ਰਜਿਸਟਰੀ ਆ ਤਸਵੀਰ ਕੌਰ ਦੇ ਨਾਂ ਤੇ। ਠੀਕ ਆ। ਜਦੋਂ ਸਾਨੂੰ ਥੋੜੇ ਨੇ 5-6 ਸਾਲ ਬਾਅਦ ਰਜਿਸਟਰੀ ਦਿੱਤੀ ਹੈ ਸਾਨੂੰ ਵਾਪਸ, ਕਿਉਂਕਿ ਰਜਿਸਟਰੀ ਆਪਣੇ ਕੋਲ ਰੱਖ ਲੈਂਦਾ ਸੀ, ਇਹ ਛੇਤੀ ਦਿੰਦਾ ਨਹੀਂ ਹੁੰਦਾ ਸੀ। ਜਦੋਂ ਅਸੀਂ ਰਜਿਸਟਰੀ ਪੜ੍ਹੀ, ਉਹਦੇ ਵਿੱਚ 204 ਗਜ ਦਾ ਥੱਲੇ ਹਵਾਲਾ ਦਿੱਤਾ ਸੀ ਇਹਨੇ। ਅਸੀਂ ਜਦੋਂ ਦੁਬਾਰਾ ਇਹਦੇ ਕੋਲ ਜਾ ਕੇ ਕਿਹਾ ਵੀ ਸਾਡਾ ਇਹ ਹਵਾਲਾ ਸਹੀ ਕਰਵਾ ਦੇ, ਇਹਨੇ ਕਿਹਾ ਅਮਰੀਕਾ ਗਏ ਹੋਏ ਆ, ਜਦੋਂ ਅਮਰੀਕਾ ਤੋਂ ਆਉਣਗੇ ਉਦੋਂ ਸਹੀ ਕਰਵਾ ਦਾਂਗੇ। ਇਹ 2003 ਤੋਂ ਲੈ ਕੇ ਅੱਜ ਤੱਕ ਬੋਲਿਆ ਨਹੀਂ, 2022 ਤੱਕ। ਜਦੋਂ ਉਹ ਬੰਦੇ ਦੀ ਡੈਥ ਹੋ ਗਈ ਆ, ਵਰਿੰਦਰ ਕੁਮਾਰ ਪੁੱਤਰ ਬਨਾਰਸੀ ਲਾਲ ਦੀ, ਉਦੋਂ ਇਹ ਕਬਜ਼ਾ ਕਰਨ ਮੇਰੇ ਤਾਏ ਜੀ ਦੇ ਬੇਟੇ ਦੇ ਨਾਲ ਜਤਿੰਦਰ ਸਿੰਘ ਦਾ ਰਣਜੀਤ ਸਿੰਘ ਨਾਲ ਆ ਗਿਆ ਕਬਜ਼ਾ ਕਰਨ। ਅਸੀਂ ਪੁੱਛਿਆ, ਅਸੀਂ ਆ ਵੀ ਸਾਨੂੰ ਰਜਿਸਟਰੀ ਕੀਤੀ ਆ ਤਿਲਕਰਾ ਆਪਣਾ ਵਰਿੰਦਰ ਕੁਮਾਰ ਪੁੱਤਰ ਬਨਾਰਸੀ ਲਾਲ ਨੇ। ਹਾਲਾਂਕਿ ਉਹ ਅਜੇ ਤੱਕ ਸਾਡੇ ਕੋਲ ਆਇਆ, ਉਹਨੇ ਕੋਈ ਓਬਜੈਕਸ਼ਨ ਨਹੀਂ ਲਾਈ ਸਾਡੇ ਤੇ। ਸਾਨੂੰ ਬਿਨ ਵਜ੍ਹਾ ਹੀ ਤੰਗ ਕਰਦੇ ਰਹੇ ਆ। ਕੋਈ ਇਹੋ ਜਿਹੀ ਗੱਲ ਨਹੀਂ ਆ। ਜਾਂ ਤੇ ਸਾਡੇ ਤੇ ਮਾਲਕ ਓਬਜੈਕਸ਼ਨ ਲਾਵੇ ਤਾਂ ਅਸੀਂ ਮੰਨ ਸਕੀਏ ਵੀ ਹਾਂ ਵੀ ਮਾਲਕ ਓਬਜੈਕਸ਼ਨ ਲਾਉਣ ਡਿਆ ਸਾਡੇ ਤੇ ਆ ਕੇ। ਇਹ ਗਵਾਹ ਆ, ਇੰਨਾ ਟਾਈਮ ਇਹ ਬੋਲਿਆ ਨਹੀਂ। ਜਿੱਦਣ ਇਹਨੇ ਦੇਖਿਆ ਉਹਦੀ ਡੈਥ ਹੋ ਚੁੱਕੀ ਆ, ਉਦਣ ਇਹਨੇ ਸਾਨੂੰ ਹਰਾਸਮੈਂਟ ਕਰਨਾ ਸ਼ੁਰੂ ਕੀਤਾ। ਅਸੀਂ ਕੋਰਟ 'ਚ ਕੇਸ, ਮਾਨਯੋਗ ਸਿਵਲ ਕੋਰਟ ਦੇ ਵਿੱਚ ਕੇਸ ਦਾਇਰ ਕਰ ਦਿੱਤਾ। ਉਹਦੇ ਵਿੱਚ ਉਸ ਤੋਂ ਬਾਅਦ ਇਹ ਤਹਿਸੀਲਦਾਰਾਂ ਪ੍ਰਤੀ ਰਹਿ ਕੇ ਬਿਨ ਵਜ੍ਹਾ ਸਾਨੂੰ ਲੈਟਰਾਂ, ਚਿੱਠੀ ਪੱਤਰਾਂ ਕੱਢਦਾ ਰਿਹਾ, ਪੁਲਿਸ ਸਟੇਸ਼ਨਾਂ ਦਰਖਾਸਤ ਦਿੰਦਾ ਰਿਹਾ। ਹਾਲਾਂਕਿ ਇਹ ਹੁਣ ਵੋਟਾਂ ਦੇ ਵਿੱਚ ਜਗਸੀਰ ਸਿੰਘ ਮਿੱਤਲ ਆ ਤਹਿਸੀਲਦਾਰ, ਜੋ ਕਿ ਉਹਨੂੰ ਅਸੀਂ ਦੋ ਵਾਰੀ ਜਾ ਕੇ ਮੈਂ ਮਿਲਿਆ ਵੀ ਹੈਗਾ, ਸਰ ਹੱਥ ਜੋੜੇ ਆ, ਸਰ ਮੇਰਾ ਕੋਰਟ ਵਿੱਚ ਕੇਸ ਚੱਲਣ ਡਿਆ ਆ, ਪੈਂਡਿੰਗ ਚੱਲਣ ਡਿਆ ਆ, ਪਰ ਉਹਨੇ ਮੇਰੀ ਕੋਈ ਗੱਲ ਨਹੀਂ ਸੁਣੀ। ਉਹ ਹਰ ਵਾਰੀ ਸਾਡਾ ਸੇਧ ਇੰਦਰਾਜ ਕਰਨ ਦੀਆਂ ਲੈਟਰਾਂ ਭੇਜਦਾ ਰਿਹਾ।
ਸਰ, ਇੱਕ ਗੱਲ, ਜਿਹੜੇ ਤੁਸੀਂ ਕਹਿ ਰਹੇ ਜਿਨ੍ਹਾਂ ਕੋਲ ਤੁਸੀਂ ਜ਼ਮੀਨ ਲਈ ਹੈ, ਉਹਨਾਂ ਦੀ ਤੁਸੀਂ ਕਹਿ ਰਹੇ ਡੈਥ ਹੋਈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਸਰ, ਇਹਨਾਂ ਨੇ ਇੱਕ ਜਦੋਂ ਇਹ ਸੇਧ ਰਾਜ ਦੀ ਲੈਟਰ ਭੇਜੀ ਆ, ਉਹਦੇ ਵਿੱਚ ਲੇਟ ਰਾਮ ਲਿਖਿਆ ਇਹਨਾਂ ਨੇ। ਉਹ ਮੈਂ ਤੁਹਾਨੂੰ ਲੈਟਰ ਸਾਹਮਣੇ ਕਰ ਦਿੰਦਾ।
ਆਹ ਦੇਖੋ ਸਰ, ਉਹ ਲੈਟਰ ਆ ਜਿਹੜੀ ਜਿਹਦੇ ਵਿੱਚ ਰਵਿੰਦਰ ਕੁਮਾਰ ਦੀ ਡੈਥ ਹੋਈ ਨਾ ਪੇਸ਼ ਆਪਣਾ ਦੱਸੀ ਗਈ ਆ। ਇਹਦੇ ਵਿੱਚ ਨਾਮ ਹੀ ਬਦਲੇ ਗਏ ਆ ਦੋਵਾਂ ਦੇ। ਵਰਿੰਦਰ ਕੁਮਾਰ ਨੂੰ ਰਵਿੰਦਰ ਕੁਮਾਰ ਬਣਾਇਆ ਗਿਆ ਆ। ਰਵਿੰਦਰ ਵਰਮਾ, ਇਹਨੂੰ ਇੱਥੇ ਦੇਖਿਆ ਕਿ ਵਰਿੰਦਰ ਪੁੱਤਰ ਬਨਾਰਸੀ ਲਾਲ ਵੱਲੋਂ ਇੱਕ ਲੈਟਰ, ਉਹਨਾਂ ਦੀ ਡੈਥ ਹੋ ਗਈ ਦੱਸਿਆ ਗਿਆ ਆ। ਇਹਦੇ ਵਿੱਚ ਦੋਵਾਂ ਦੇ ਨਾਮ ਹੀ ਬਦਲੇ ਗਏ ਆ, ਠੀਕ ਆ। ਹਾਲਾਂਕਿ ਇਹਦਾ ਕੋਈ ਵੀ ਮਾਲਕ ਨਹੀਂ, ਜਿਹੜਾ ਮਾਲਕ ਹੈ ਉਹਨੂੰ ਸਾਨੂੰ ਕੋਈ ਆਬਜੈਕਸ਼ਨ ਨਹੀਂ ਲਾਉਣ ਡਿਆ। ਇਹਦੇ ਵਿੱਚ ਤਿਲਕ ਰਾਜ ਗੰਭੀਰ, ਜਗਸੀਰ ਸਿੰਘ ਮਿੱਤਲ, ਜੋਗਿੰਦਰ ਪਾਂਡੇ, ਭੁਪਿੰਦਰ ਕਾਨੂੰਗੋ, ਜੇਪੀ ਸਲਵਾਨ, ਇਹ ਸਾਰੇ ਰਲ ਕੇ ਗਰੁੱਪ ਬਣ ਕੇ ਸਾਡੀ ਜ਼ਮੀਨ ਹੜੱਪਣਾ ਚਾਹੁੰਦੇ ਆ।
ਜ਼ਮੀਨ ਦੇ ਸਾਰੇ ਡਾਕੂਮੈਂਟ ਤੁਹਾਡੇ ਕੋਲ ਮੌਜੂਦ ਨੇ?
ਸਾਰੇ ਡਾਕੂਮੈਂਟ ਅਸੀਂ ਕੋਰਟ ਦੇ ਵਿੱਚ ਪੇਸ਼ ਕਰ ਚੁੱਕੇ ਆ। ਇਹਨਾਂ ਵੱਲੋਂ ਅਜੇ ਤੱਕ ਕੋਰਟ ਦੇ ਵਿੱਚ ਕੋਈ ਵੀ ਪੇਪਰ ਪੇਸ਼ ਨਹੀਂ ਕੀਤਾ ਗਿਆ। ਸਾਡੀ ਇੱਕੋ ਗੱਲ ਕਹੀ ਜਾਂਦੇ ਆ, ਤੁਹਾਡੇ ਕੋਲ 204 ਗਜ ਰਜਿਸਟਰੀ ਆ, ਤੁਹਾਡੇ ਕੋਲ 204 ਗਜ ਰਜਿਸਟਰੀ ਆ। ਮੈਂ ਇਹਨਾਂ ਨੂੰ ਕਿਹਾ ਵੀ ਜੇ ਤੁਸੀਂ ਮਾਲਕ ਹੋ ਵੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ, ਪਰ ਇਹ ਕੋਰਟ ਦੇ ਵਿੱਚ ਨਹੀਂ ਜਾ ਰਹੇ। ਇਹ ਤਹਿਸੀਲਦਾਰ ਵਗੈਰਾ ਰਲ ਕੇ ਇਹਨੂੰ ਪਟਵਾਰੀ ਸਾਹਿਬ ਨੂੰ ਹਰਾਸਮੈਂਟ ਕਰਨ ਡਏ ਆ, ਉਹਨਾਂ ਨੂੰ ਲੈਟਰਾਂ ਕੱਢਦੇ ਆ।
ਕਿਹੜੀ ਪਟਵਾਰੀ ਦਾ ਨਾਮ ਕੀ ਜਿਨ੍ਹਾਂ ਨੂੰ ਹਰਾਸਮੈਂਟ ਕੀਤਾ ਜਾ ਰਿਹਾ?
ਪਟਵਾਰੀ ਸਾਹਿਬ ਦਾ ਸੁਨੀਲ ਕੁਮਾਰ ਨਾਮ ਹੈ ਜੀ ਉਹਨਾਂ ਦਾ, ਹਮੀਦਪੁਰੇ ਦਾ ਉਹਨਾਂ ਕੋਲ ਹੈਗਾ ਆ ਏਰੀਆ।
ਕਿਸ ਤਰ੍ਹਾਂ ਦੀ ਸ਼ਖਸੀਅਤ ਹੈਗੇ ਨੇ ਜੀ ਉਹ?
ਤੇ ਉਹ ਬਹੁਤ ਵਧੀਆ ਪਟਵਾਰੀ ਸਾਹਿਬ ਹੈ, ਇਮਾਨਦਾਰ ਆ। ਉਹਨਾਂ ਨੂੰ ਜ਼ਬਰਦਸਤੀ ਆ ਕੇ ਕਹਿੰਦੇ ਵੀ ਸਾਡੀ ਇਹਨਾਂ ਸਿਹਤ ਇੰਦਰਾਜ ਕੀਤਾ ਜਾਵੇ, ਪਰ ਉਹ ਨਹੀਂ ਮੰਨੇ। ਉਹਦੇ ਬਾਵਜੂਦ ਇਹਨਾਂ ਨੇ ਬਹੁਤ ਜ਼ਿਆਦਾ ਪ੍ਰੈਸ਼ਰ ਵੀ ਪਾਇਆ ਉਹਨਾਂ ਤੇ, ਫੋਨ ਵੀ ਕਰਵਾਏ ਆ, ਪਰ ਉਹਨਾਂ ਆਖਿਆ ਵੀ ਮੈਂ ਸੱਚਾਈ ਤੇ ਚੱਲਣਾ, ਮੈਂ ਇਹ ਕੰਮ ਨਹੀਂ ਕਰਦਾ, ਕੋਰਟ ਕੇਸ ਦਾ ਮਸਲਾ ਆ। ਮੈਂ ਇਹਨਾਂ ਦਾ ਹਾਈ ਕੋਰਟ ਵੀ ਜਾ ਕੇ ਰਿਟ ਪਾਈ ਸੀ, ਉਹਦੇ ਵਿੱਚ ਇੱਕ ਡੀਸੀ ਸਾਹਿਬ ਨੂੰ ਆਰਡਰ ਆਏ ਸੀ। ਡੀਸੀ ਸਾਹਿਬ ਨੇ ਆਰਡਰ ਗਾਂਹ ਆਪਣਾ ਤਹਿਸੀਲਦਾਰ ਨੂੰ ਮਾਰਕ ਕੀਤੇ ਸੀ। ਉਹਨਾਂ ਦੇ ਕਹੇ ਦੇ ਮੁਤਾਬਕ ਹਵਾਲਾ ਵੀ ਪਿਆ ਹੋਇਆ ਸਿਵਲ ਕੋਰਟ ਗਗਨਦੀਪ ਜੱਜ ਸਾਹਿਬ ਦਾ ਉੱਪਰ ਵੀ ਇਹਦਾ ਕੋਰਟ ਕੇਸ ਚੱਲ ਰਿਹਾ, ਇਹਦਾ ਕੋਈ ਛੇੜਛਾੜ ਨਹੀਂ ਕਰਨੀ ਚਾਹੀਦੀ। ਇਹਦੇ ਬਾਵਜੂਦ ਵੀ ਜਗਸੀਰ ਸਿੰਘ ਮਿੱਤਲ ਲੈਟਰਾਂ ਕੱਢੀ ਜਾ ਰਿਹਾ ਵੀ ਸਿਹਤ ਇੰਦਰਾਜ ਕੀਤਾ ਜਾਵੇ ਇਹਦਾ।
ਜਦੋਂ ਤੁਸੀਂ ਇਹ ਪ੍ਰਾਪਰਟੀ ਖਰੀਦੀ, ਉਦੋਂ ਪ੍ਰਾਪਰਟੀ ਕਿੰਨੀ ਲਈ ਸੀਗੀ ਤੁਸੀਂ?
ਅਸੀਂ ਪ੍ਰਾਪਰਟੀ ਲਈ 609 ਗਜ ਸਰ।
ਤੇ ਹੁਣ ਕਿੰਨੀ ਤੁਹਾਡੀ ਕਾਗਜ਼ਾਂ 'ਚ ਦੱਸੀ ਜਾ ਰਹੀ?
ਕਾਗਜ਼ਾਂ 'ਚ ਸਰ ਆਪਣਾ 204 ਗਜ ਦੱਸ ਰਹੇ ਆ।
ਇਹ ਤੁਹਾਨੂੰ ਜਿਹੜਾ 204 ਗਜ ਦੀ ਰਜਿਸਟਰੀ ਤੁਹਾਡੇ ਕੋਲ ਕਿੰਨੇ ਗਜ ਦੀ ਹੈਗੀ?
ਅਸਲ ਸਾਰੀ ਰਜਿਸਟਰੀ 609 ਗਜ ਦੀ ਆ। ਅਸੀਂ ਜੋ ਪੈਸੇ ਦਿੱਤੇ 609 ਗਜ ਦਿੱਤੇ ਉਸ ਟਾਈਮ ਤੇ।
ਉਹਦਾ ਤੁਹਾਡੇ ਕੋਲ ਕਬਜ਼ਾ ਹੈ?
ਹਾਂਜੀ, ਉਹਦਾ ਕਬਜ਼ਾ ਹੈ ਸਾਡੇ ਕੋਲ।
609 ਗਜ ਦਾ?
609 ਗਜ ਦਾ ਕਬਜ਼ਾ ਹੈ ਸਾਡੇ ਕੋਲ ਜੀ।
ਹੁਣ ਤੁਸੀਂ ਕੀ ਮੰਗ ਕਰ ਰਹੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇਹ ਜਗਸੀਰ ਸਿੰਘ ਮਿੱਤਲ ਆ, ਜਿਹੜਾ ਜਾਣ ਬੁੱਝ ਕੇ ਸਾਡੀ ਸਿਹਤ ਦਰਾਜ ਕਰਾਉਣਾ ਚਾਹੁੰਦਾ ਚਿੱਠੀ ਪੱਤਰ ਭੇਜ ਕੇ, ਉਹ ਸਾਡੀ ਬੇਨਤੀ ਆ ਵੀ ਉਹ ਪ੍ਰਵਾਨ ਨਾ ਕੀਤੇ ਜਾਣ। ਜਦ ਤੱਕ ਕੋਰਟ ਦਾ ਫੈਸਲਾ ਨਹੀਂ ਆਉਂਦਾ ਸਿਵਲ ਕੋਰਟ ਦਾ, ਓਨਾ ਚਿਰ ਇਹਨੂੰ ਪੈਂਡਿੰਗ ਰੱਖਿਆ ਜਾਵੇ।
ਜਗਸੀਰ ਸਿੰਘ ਦੇ ਖਿਲਾਫ ਕੋਈ ਕੰਪਲੇਂਟ, ਸ਼ਿਕਾਇਤ ਕੋਈ ਪੁਲਿਸ
ਜਗਸੀਰ ਸਿੰਘ ਦੇ ਖਿਲਾਫ ਮੈਂ ਇੱਕ ਉਹਨੂੰ ਆਪਣਾ ਡੀਸੀ ਸਾਹਿਬ ਨੂੰ ਮਾਰਕ ਕੀਤੀ ਸੀ, ਉਹਨਾਂ ਨੇ ਉਹ ਰਿਪੋਰਟ ਮੇਰੀ ਰੱਖੀ 8 ਤਰੀਕ ਨੂੰ। 8 ਤਰੀਕ ਨੂੰ ਮੈਂ ਕਿਹਾ ਇਹ ਸਿਹਤ ਦਰਾਜ ਰੋਕਿਆ ਜਾਵੇ, ਜਗਸੀਰ ਸਿੰਘ ਮਿੱਤਲ ਧੱਕੇ ਨਾਲ ਮੇਰਾ ਸਿਹਤ ਦਰਾਜ ਕਰ ਰਹੇ ਆ। ਪਰ ਮੇਰੇ ਇਹ ਲੈਟਰ ਦੇ ਬਾਵਜੂਦ ਵੀ ਉਹਨਾਂ ਨੇ ਲੈਟਰ ਇਸ਼ੂ ਕੀਤੀ ਆ ਸਿਹਤ ਦਰਾਜ ਕਰਨ ਦੀ। ਉਹਨਾਂ ਹੁਕਮ ਦਿੱਤੇ ਆ ਵੀ ਇਹਦਾ ਸਿਹਤ ਦਰਾਜ ਕੀਤਾ ਜਾਵੇ।
ਇਹ ਕਿਹਨਾਂ ਦਿੱਤੇ ਆ ਜੀ ਹੁਕਮ?
ਇਹ ਜਗਸੀਰ ਸਿੰਘ ਮਿੱਤਲ ਨੇ ਜੀ।
ਹੁਣ ਅਗਲੀ ਰਣਨੀਤੀ ਕੀ ਹੈ ਤੁਹਾਡੀ ਜੀ?
ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਜਿੰਨਾ ਚਿਰ ਕੋਰਟ ਕੇਸ ਖਤਮ ਨਹੀਂ ਹੁੰਦੇ, ਓਨਾ ਚਿਰ ਤੱਕ ਇਹਨੂੰ ਪੈਂਡਿੰਗ ਰੱਖਿਆ ਜਾਵੇ। ਜੋ ਕੋਰਟ ਦਾ ਫੈਸਲਾ ਹੋਊਗਾ ਮਾਨਯੋਗ ਦਾ, ਅਸੀਂ ਉਹਦੇ ਨਾਲ ਸਹਿਮਤ ਹੋਵਾਂਗੇ।
ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵੀ ਚੱਲਦੀ ਪਈ ਹੈ, ਉਹਦਾ ਕੀ ਮੈਟਰ ਹੈ ਜੀ?
ਸਰ, ਇੱਕ ਨਾ 15 ਤਰੀਕ ਨੂੰ ਇਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਨਾ ਜਤਿੰਦਰ ਸਿੰਘ ਨੇ ਪਾਈ ਆ ਵੀ ਇਹ ਪਟਵਾਰੀ ਸਾਹਿਬ ਪੈਸੇ ਲੈਂਦੇ ਆ ਸੁਖਵਿੰਦਰ ਸਿੰਘ ਕੋਲ ਰਾਤ ਨੂੰ ਜਾ ਕੇ। ਸਾਡੇ ਆਸੇ-ਪਾਸੇ ਘੱਟੋ ਘੱਟ 10 ਕੈਮਰੇ ਲੱਗੇ ਹੋਏ ਆ, ਸੀਸੀਟੀਵੀ ਕੈਮਰੇ। ਮੈਂ ਮਾਨਯੋਗ ਡੀਸੀ ਸਾਹਿਬ ਨੂੰ ਦਰਖਾਸਤ ਕਰਦਾ ਆ ਵੀ ਉਹਨਾਂ ਦੀ ਸੀਸੀਟੀਵੀ ਚੈੱਕ ਕੀਤੀ ਜਾਵੇ। ਜੇ ਪਟਵਾਰੀ ਸਾਹਿਬ ਇੱਕ ਦਿਨ ਵੀ ਮੇਰੇ ਕੋਲ ਆਏ ਹੋਣ, ਠੀਕ ਆ, ਜੋ ਡੰਨ ਪਵੇ ਅਸੀਂ ਭਰਨ ਨੂੰ, ਹਰਜਾਨਾ ਭਰਨ ਨੂੰ ਜ਼ਰੂਰ ਆ। ਇਹ ਜਿਹੜੇ ਲੋਕ ਆ, ਇਹ ਜਾਣ ਬੁੱਝ ਕੇ ਪਟਵਾਰੀ ਸਾਹਿਬ ਨੂੰ ਭੰਡਦੇ ਆ, ਉਹਨਾਂ ਦੀ ਛਵੀ ਖਰਾਬ ਕਰਦੇ ਆ। ਉਹ ਇਮਾਨਦਾਰ ਬੰਦੇ ਆ। ਫਿਰ ਇਹਨਾਂ ਆਮ ਆਦਮੀ ਪਾਰਟੀ ਬਾਰੇ ਕਿਹਾ ਵੀ ਇਹ ਬਹੁਤ ਗਲਤ ਕੰਮ ਕਰਾਉਣ ਡਈ। ਇਹ ਹਰ ਕਿਸੇ ਕੋਲ ਗਏ, ਉਹਨਾਂ ਕਿਹਾ ਅਸੀਂ ਗਲਤ ਕੰਮ ਨਹੀਂ ਕਰਨਾ। ਇਹਦੇ ਬਾਵਜੂਦ ਵੀ ਮੈਂ ਇਹਨੂੰ ਤੱਕ ਜਗਸੀਰ ਸਿੰਘ ਮਿੱਤਲ ਨੂੰ ਫੋਨ ਵੀ ਕਰਾਇਆ ਸੀ ਆਪਣਾ ਜਸਵੀਰ ਸਿੰਘ ਸਾਹਿਬ ਦਾ, ਉਹਨਾਂ ਕਿਹਾ ਨਹੀਂ ਕਰਦਾ, ਪਰ ਉਹਨਾਂ ਦੇ।